ਪ੍ਰਗਟ ਸਿੰਘ। ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਡਾਕਟਰ ਕੁਲਦੀਪ ਸਿੰਘ ਰੰਧਾਵਾ ਨੇ, ਜਿਨ੍ਹਾਂ ਨੂੰ ਮਾਰਕੀਟ ਕਮੇਟੀ ਦੇ ਚੇਅਰਮੈਨ ਦੇ ਅਹੁਦਾ ਦੇ ਕੇ ਸਮੁੱਚੀ ਲੀਡਰਸ਼ਿਪ ਵੱਲੋਂ ਨਵਾਜਿਆ ਗਿਆ, ਅੱਜ ਇਸ ਪਾਵਨ ਪਵਿੱਤਰ ਸਥਾਨ ਬਾਬਾ ਬ੍ਰਹਮਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਸਥਾਨਾਂ ਦੇ ਉੱਤੇ ਨਤਮਸਤਕ ਹੋਣ ਵਾਸਤੇ ਪਹੁੰਚੇ ਨੇ, ਜਿੱਥੇ ਉਹਨਾਂ ਨੇ ਸਤਿਗੁਰ ਦਾ ਸ਼ੁਕਰਾਨਾ ਕਰਨ ਵਾਸਤੇ ਪਹੁੰਚੇ ਨੇ, ਉੱਥੇ ਉਹਨਾਂ ਦੇ ਨਾਲ ਸਮੁੱਚੇ ਹਲਕੇ ਦੇ ਜਿਹੜੇ ਵਲੰਟੀਅਰ ਨਾਲ ਪਹੁੰਚੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਸਮੁੱਚੀ ਲੀਡਰਸ਼ਿਪ ਵੱਲੋਂ ਜਿਹੜਾ ਤੁਹਾਨੂੰ ਮਾਰਕੀਟ ਕਮੇਟੀ ਦੇ ਚੇਅਰਮੈਨ ਦਾ ਅਹੁਦਾ ਨਵਾਜਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹਦੇ 'ਚ ਪਹਿਲੋਂ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਕਿਰਪਾ ਹੋਈ, ਬਾਬੇ ਬੁੱਢੇ ਦੀ ਕਿਰਪਾ ਹੋਈ, ਜਿਹੜਾ ਸਾਡੀ ਲੀਡਰਸ਼ਿਪ ਦੇ ਅੰਦਰ ਵਸਿਆ ਤੇ ਜਿਹੜੇ ਸਾਡੇ ਪੁਰਾਣੇ ਵਰਕਰ ਸੀ ਉਹ।
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਲਾਕੇ ਦੇ ਵਿੱਚ ਜਿਹੜੇ ਵਿਕਾਸ ਦੇ ਕੰਮ ਜਿਹੜੇ ਕਿਵੇਂ ਦੇਖਦੇ ਹੋ ਜਿਹੜੇ ਰਹਿੰਦੇ ਨੇ?
ਦੇਖੋ ਜੀ, ਜਿਹੜੇ ਸਾਡੇ ਦਾਇਰੇ ਦੇ ਵਿੱਚ ਹੋਏ, ਉਹ ਸਾਡੇ ਵਰਕਰਾਂ ਨੂੰ ਸਾਰਿਆਂ ਨੂੰ ਪਤਾ ਵੀ ਅਸੀਂ ਪੂਰੀ ਤਨਦੇਹੀ ਦੇ ਨਾਲ ਤੇ ਸੱਚੇ ਪਾਤਸ਼ਾਹ ਨੂੰ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ ਤੇ ਅਸੀਂ ਉਹ ਜਿਹੜਾ ਸਾਡੀ ਡਿਊਟੀ ਹੋਈ, ਅਸੀਂ ਉਹ ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗੇ।
ਨਗਰ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਜੀ ਤਰਨਤਾਰਨ ਦੇ ਵਿੱਚ, ਕਿਵੇਂ ਦਾ ਰਹੇਗਾ ਜੀ ਆਮ ਆਦਮੀ ਪਾਰਟੀ?
ਬਿਲਕੁਲ ਜੀ, ਆਮ ਆਦਮੀ ਪਾਰਟੀ ਬੜੀ ਵੱਡੀ ਲੀਡ ਨਾਲ ਜਿੱਤੂਗੀ। ਸਾਡੇ ਜਿਹੜੇ ਸਾਰੇ ਉੱਥੇ ਵਾਰਡ ਇੰਚਾਰਜ ਨੇ, ਵਾਰਡ ਦੇ ਜਿਹੜੇ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਉਹ ਜਿੱਤਣਗੇ ਤੇ ਸਾਡਾ ਉੱਥੇ ਤਰਨਤਾਰਨ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣੂਗਾ, ਡਾਕਟਰ ਸੋਹਲ ਦੀ ਰਹਿਨਮਾਈ ਤੇ ਡਾਕਟਰ ਭੁੱਲਰ ਦੀ ਰਹਿਨਮਾਈ, ਅਹ ਸਪ- ਅਹ ਲਾਲਜੀਤ ਭੁੱਲਰ ਮੰਤਰੀ ਸਾਹਿਬ ਦੀ ਰਹਿਨਮਾਈ।
ਕੀ ਕਹਿਣਾ ਚਾਹੁੰਦੇ ਹੋ ਲੀਡਰਸ਼ਿਪ ਦਾ, ਜਿਨ੍ਹਾਂ ਨੇ ਤੁਹਾਨੂੰ ਅੱਜ ਇਹ ਜਿਹੜਾ ਅਹੁਦਾ ਦੇ ਕੇ ਨਵਾਜਿਆ?
ਵੇਖੋ ਜੀ, ਮੈਂ ਸਭ ਤੋਂ ਪਹਿਲਾਂ ਧੰਨਵਾਦ ਅਕਾਲ ਪੁਰਖ ਵਾਹਿਗੁਰੂ ਦਾ ਕਰਦਾ, ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਸਾਡੇ ਉਹ ਜਿਹੜੇ ਪੰਜਾਬ ਦੇ ਪ੍ਰਧਾਨ ਪ੍ਰਧਾਨ ਆ ਅਰੋੜਾ ਜੀ, ਸੰਦੀਪ ਪਾਠਕ ਜੀ, ਮੈਂ ਉਹਨਾਂ ਸਾਰਿਆਂ ਦਾ ਰਿਣੀ ਆ ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਬੰਦੇ ਨੂੰ ਏਡਾ ਵੱਡਾ ਮਾਣ ਦੇ ਕੇ ਤਰਨਤਾਰਨ ਜ਼ਿਲ੍ਹੇ ਦੀ ਜਿਹੜੀ ਮਾਰਕੀਟ ਕਮੇਟੀ ਆ, ਉਹਦੀ ਚੇਅਰਮੈਨੀ ਬਖਸ਼ ਦਿੱਤੀ ਆ। ਮੈਂ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਤੇ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਤੁਹਾਂ ਮੇਰੇ ਜ਼ਿੰਮੇਵਾਰੀ ਸੌਂਪੀ ਆ, ਮੈਂ ਉਹਨੂੰ ਪੂਰੀ ਤਨਦੇਹੀ ਦੇ ਨਾਲ ਉਹ ਜ਼ਿੰਮੇਵਾਰੀ ਨਿਭਾਊਂਗਾ ਤੇ ਪਾਰਟੀ ਦੇ ਕਾਰਜਾਂ ਵਿੱਚ ਪੂਰਾ ਜਿਹੜਾ ਸਹਿਯੋਗ ਕਰੂੰਗਾ।
ਲੱਗਦਾ ਨਹੀਂ ਲੇਟ ਹੋਇਆ ਸਮਾਂ, ਅਹ ਜਿਵੇਂ ਤੁਸੀਂ ਅਣਥੱਕ ਮਿਹਨਤ ਕੀਤੀ ਆ ਤੇ ਜਿਹੜੀ ਹਲਕੇ ਦੀ ਸੰਗਤ ਤੁਹਾਨੂੰ ਬੜੇ ਚਿਰ ਦੀ ਚਾਹੁੰਦੀ ਸੀ ਕਿ ਤੁਹਾਨੂੰ ਨਾ ਕਿਸੇ ਨਾ ਕਿਸੇ ਅਹੁਦੇ ਨਾਲ ਨਵਾਜਿਆ ਜਾਵੇ?
ਦੇਖੋ ਜੀ, ਸੰਗਤ ਦੀਆਂ ਦੁਆਵਾਂ, ਉਹਨਾਂ ਕਰਕੇ ਹੀ ਇਹ ਕੰਮ ਹੋਇਆ ਸਾਰਾ। ਬਾਕੀ ਇਹ ਸੀ ਵੀ ਚਲੋ ਆਹ ਕੰਮ ਕੀਤਾ, ਪਾਰਟੀ ਵਾਸਤੇ ਕੰਮ ਕੀਤਾ ਸੀ। ਪਾਰਟੀ ਨੇ ਅਸੀਂ ਸਭ ਸਾਡੇ ਮਨ ਦੇ ਵਿੱਚ ਹੀ ਆਉਂਦਾ ਸੀ ਕਿ ਸਾਨੂੰ ਇਹਨਾਂ ਇਗਨੋਰ ਕੀਤਾ, ਪਰ ਨਹੀਂ, ਪਾਰਟੀ ਜਿਹੜੀ ਆ ਸਾਰੀ ਸਮੁੱਚੀ ਹੁਣ ਜਿਹੜੀ ਵਲੰਟੀਅਰ ਆ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਜਿਸ ਤਰ੍ਹਾਂ ਹੁਣ ਮੈਨੂੰ ਚੇਅਰਮੈਨੀ ਦਿੱਤੀ ਆ, ਇਸ ਤਰ੍ਹਾਂ ਉਹਨਾਂ ਨੂੰ ਪਤਾ ਲੱਗਾ ਵੀ ਨਹੀਂ, ਜਿਹੜੇ ਪਾਰਟੀ ਦੇ ਵਰਕਰ ਕੰਮ ਕਰਨਗੇ, ਨਹੀਂ ਉਹਨਾਂ ਨੂੰ ਦੇਰ ਆਏ ਦਰੁਸਤ ਆਏ ਕੰਮ ਹੋਣ ਵਾਲਾ ਜਿਹੜਾ ਸੀ ਨਾ ਉਹ ਹੋ ਗਿਆ ਤੇ ਅੱਗੇ ਤੋਂ ਹੋ ਸਕਦਾ ਵੀ ਦੇਰ ਹੋਵੇ ਹੀ ਨਾ ਤੇ ਉਹਨਾਂ ਨੂੰ ਕੰਮ ਦੇ ਲਿਹਾਜ਼ ਦੇ ਨਾਲ ਪਹਿਲਾਂ ਹੀ ਅਹੁਦੇ ਦਿੱਤੇ ਜਾਣ।
ਦਿੱਲੀ ਬਿਹਾਰ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਉਹ ਇਹਨਾਂ ਨੇ ਜਿਹੜੀ ਭਾਜਪਾ ਸਰਕਾਰ ਸੀ, ਇਹਦਾ ਇੰਨਾ ਕਿ ਇਹਨਾਂ ਨੇ ਉੱਥੇ ਕੁਫਰ ਧੋਲਿਆ। ਬਾਕੀ ਵੇਖੋ ਕਿੱਧਰ ਦੀਆਂ ਵੋਟਾਂ, ਕਿੱਧਰ ਦੀਆਂ ਕੱਟੀਆਂ, ਕਿੱਧਰ ਨੂੰ ਤੋਰੀਆਂ, ਕੀ ਕੁਛ ਕੀਤਾ ਸਾਰੀ ਸੰਗਤ ਦੇ ਸਾਹਮਣੇ ਆ। ਉਹ ਜਿੱਤ ਜਿਹੜੀ ਨਹੀਂ ਹੋਈ ਉਹਨਾਂ ਦੀ, ਉਹ ਤੇ ਉਹਨਾਂ ਇੱਕ ਘਪਲੇਬਾਜ਼ੀ ਕਰਕੇ ਜਿੱਤ ਪ੍ਰਾਪਤ ਕੀਤੀ ਆ।
ਧੰਨਵਾਦ। ਹਾਂਜੀ ਸਰਪੰਚ ਸਾਹਿਬ, ਡਾਕਟਰ ਸਾਹਿਬ ਨੂੰ ਅੱਜ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾ ਕੇ ਅੱਜ ਤੁਸੀਂ ਉਹਨਾਂ ਦੇ ਨਾਲ ਦਰਸ਼ਨ ਕਰਨ ਪਹੁੰਚੇ ਹੋ, ਸ਼ੁਕਰਾਨਾ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਸਭ ਤੋਂ ਪਹਿਲਾਂ ਕਰਨ ਆਏ ਆ। ਗੁਰੂ ਅਰਜਨ ਸਾਹਿਬ ਦੀ ਮਿਹਰ ਹੋਈ ਆ, ਬਾਬਾ ਬੁੱਢਾ ਸਾਹਿਬ ਜੀ ਦੀ ਮਿਹਰ ਹੋਈ ਆ। ਫਿਰ ਸਾਡੇ ਜਿਹੜੇ ਪੁਰਾਣੇ ਵਲੰਟੀਅਰ ਸੀ, ਉਹਨਾਂ ਦੀਆਂ ਦੁਆਵਾਂ, ਅਰਦਾਸਾਂ ਹਰ ਵਰਕਰ ਦੇ ਮਨ 'ਚ ਸੀ ਵੀ ਜਿਹੜੇ ਵਰਕਰ ਪੁਰਾਣੇ ਆ, ਉਹਨਾਂ ਨੂੰ ਪਾਰਟੀ ਜਿਹੜੀ ਆ ਪਿੱਛੇ ਕੀਤਾ ਹੋਇਆ ਤੇ ਨਵਿਆਂ ਨੂੰ ਨਵਾਜਦੀ ਆ। ਹੁਣ ਉਹਨਾਂ ਆਣ ਕੇ ਇਹ ਸਾਰੇ ਵਰਕਰਾਂ ਦੀ ਜਿਹੜੀ ਭਾਵਨਾ ਸੀ, ਉਹਨੂੰ ਸਮਝਦਿਆਂ ਹੋਇਆ ਉਹਨਾਂ ਡਾਕਟਰ ਕੁਲਦੀਪ ਸਿੰਘ ਰੰਧਾਵਾ ਤੇ ਵਿਸ਼ਵਾਸ ਪ੍ਰਗਟ ਕੀਤਾ, ਜਿਹੜਾ ਬਹੁਤ ਜ਼ਰੂਰੀ ਸੀ। ਇਸ ਤੋਂ ਪਹਿਲਾਂ ਚਾਹੀਦਾ ਤੇ ਇਹ ਸੀ ਵੀ ਸਭ ਤੋਂ ਪਹਿਲੀ ਚੇਅਰਮੈਨੀ ਜਿਹੜੀ।
ਵੀਰ ਜੀ, ਕੀ ਨਾਂ ਜੀ?
ਆਪਣਾ ਨਾਮ ਰਣਜੀਤ ਸਿੰਘ, ਡਿ- ਡਿਸਟ੍ਰਿਕਟ ਤਰਨਤਾਰਨ ਤੋਂ, ਪਿੰਡ ਝਬਾਲ ਖਾਮ, ਟਰਾਂਸਪੋਰਟ ਡਿਪਾਰਟਮੈਂਟ ਦੇ ਅਹੁਦੇ ਆਪਣੇ ਕੋਲ।
ਅੱਜ ਤੁਸੀਂ ਡਾਕਟਰ ਸਾਹਿਬ ਦੇ ਨਾਲ ਨਤਮਸਤਕ ਹੋਣ ਪਹੁੰਚੇ ਹੋ ਵੀਰ ਬਾਬਾ ਬੁੱਢਾ ਸਾਹਿਬ, ਜੋ ਡਾਕਟਰ ਸਾਹਿਬ ਉਹਨਾਂ ਨੂੰ ਚੇਅਰਮੈਨ ਮਾਰਕੀਟ ਕਮੇਟੀ ਦਾ ਬਣਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਆਪਣੇ ਹਲਕੇ ਦੇ ਵਲੰਟੀਅਰਾਂ ਨੂੰ?
ਮੈਂ ਸਾਰੇ ਵਲੰਟੀਅਰਾਂ ਦਾ ਧੰਨਵਾਦ ਕਰਦਾ ਜਿਹੜੇ ਡਾਕਟਰ ਸਾਹਿਬ ਦੇ ਨਾਲ ਬੜੇ ਪੁਰਾਣੇ ਸਮੇਂ ਤੋਂ ਜੁੜੇ ਹੋਏ ਆ।
ਤੇ ਇਹ ਸਾਡੇ ਡਾਕਟਰ ਸਾਹਿਬ ਬਹੁਤ ਹੀ ਧੜੱਲੇ ਦਾ ਲੀਡਰ ਆ ਤੇ ਜਿਨ੍ਹਾਂ ਨੂੰ ਪਾਰਟੀ ਨੇ ਵੇਖ ਕੇ ਅਹੁਦਾ ਦਿੱਤਾ ਵਾ, ਬੜੇ ਇਨਸਾਨ, ਸਾਫ਼ ਦਿਲੀ ਇਨਸਾਨ ਨੇ। ਇਹਨਾਂ ਦਿਨ ਰਾਤ ਇੱਕ ਕਰਕੇ ਬੜਾ ਲੰਮਾ ਸਮਾਂ ਪਾਰਟੀ ਦੀ ਸੇਵਾ ਕੀਤੀ ਆ ਤੇ ਇਹ ਚੇਅਰਮੈਨੀ ਦੇ ਲਾਇਕ ਸੀ ਤੇ ਸੱਚੇ ਦਿਲੋਂ ਸੇਵਾ ਕਰ ਸਕਦੇ ਆ ਚੇਅਰਮੈਨੀ ਦੀ, ਤੇ ਬਹੁਤ ਵਧੀਆ ਫੈਸਲਾ ਪਾਰਟੀ ਦਾ। ਤੇ ਮੈਂ ਅੱਗੇ ਤੋਂ ਵੀ ਪਾਰਟੀ ਨੂੰ ਬੇਨਤੀ ਕਰਦਾ ਕਿ ਜਿਹੜੇ ਸਾਡੇ ਹੋਰ ਵੀ ਪੁਰਾਣੇ ਲੀਡਰ ਨੇ, ਪੁਰਾਣੇ ਵਲੰਟੀਅਰ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਅਹੁਦੇ ਦੇ ਕੇ ਨਵਾਜਿਆ ਜਾਵੇ ਉਹਨਾਂ ਨੂੰ।